ਕੁਰਾਲੀ ਅਤੇ ਆਸ-ਪਾਸ ਦੇ ਇਲਾਕੇ ਵਿੱਚ ਫੁੱਟਬਾਲ ਖੇਡ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਪਿਛਲੇ ਲੰਮੇ ਸਮੇਂ ਤੋਂ ਯਤਨਸ਼ੀਲ ਠੇਕੇਦਾਰ ਅਮਰਜੀਤ ਸਿੰਘ ਮੈਮੋਰੀਅਲ ਫੁੱਟਬਾਲ ਕਲੱਬ ਵੱਲੋਂ ਇੱਕ ਅਨੋਖੀ ਪਹਿਲਕਦਮੀ ਕਰਦੇ ਹੋਏ ਜ਼ਿਲਾ ਮੋਹਾਲੀ ਵਿੱਚ ਪੇਂਡੂ ਫੁੱਟਬਾਲ ਲੀਗ ਆਰੰਭ ਕੀਤੀ ਗਈ ਹੈ, ਜਿਸ ਦੇ ਪਹਿਲੇ ਮੈਚ ਕੁਰਾਲੀ ਸਿੰਘਪੁਰਾ ਰੋਡ ਸਥਿਤ ਕੁਰਾਲੀ ਦੇ ਮਲਟੀ ਖੇਡ ਸਟੇਡੀਅਮ ਵਿਖੇ ਅੱਜ ਮੈਚ ਜਿਹੜੇ ਕਰਵਾਏ ਗਏ, ਜਿਸ ਦੇ ਵਿੱਚ ਇਲਾਕੇ ਦੀਆਂ ਪ੍ਰਮੁੱਖ ਧਾਰਮਿਕ, ਰਾਜਨੀਤਿਕ ਹਸਤੀਆਂ ਨੇ ਸ਼ਮੂਲੀਅਤ ਕੀਤੀ। ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਜ ਉਹਨਾਂ ਮੈਚਾਂ ਦੀਆਂ ਨੇ, ਜੋ ਕਿ ਪਹਿਲੇ ਦਿਨ ਕੁਰਾਲੀ ਦੇ ਇਸ ਖੇਡ ਗਰਾਊਂਡ ਦੇ ਵਿੱਚ ਲੀਗ ਮੈਚ ਦੇ ਜਿਹੜੇ ਪਹਿਲੇ ਮੈਚ ਨੇ ਉਹ ਕਰਵਾਏ ਜਾ ਰਹੇ ਨੇ। ਜਾਣਕਾਰੀ ਦਿੰਦੇ ਹੋਏ ਉੱਘੇ ਫੁੱਟਬਾਲ ਕੋਚ ਜਸਮੀਤ ਸਿੰਘ ਮਿੰਟੂ ਨੇ ਦੱਸਿਆ ਕਿ ਜੋ ਵੀ ਟੀਮਾਂ ਇਹਨਾਂ ਇਵੈਂਟ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਹਨ, ਉਹਨਾਂ ਨੂੰ ਜਰਸੀਆਂ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਨੂੰ ਖੇਡ ਕਿੱਟ ਦਿੱਤੀ ਜਾ ਰਹੀ ਹੈ ਅਤੇ ਨਾਲ ਹੀ ਇਸ ਦੇ ਵਿੱਚ ਕੁਰਾਲੀ ਨਗਰ ਕੌਂਸਲ ਤੋਂ ਨਗਰ ਕੌਂਸਲ ਦੇ ਪ੍ਰਧਾਨ ਰਣਜੀਤ ਸਿੰਘ ਜੀਤੀ ਪਟਿਆਲਾ ਵਿਸ਼ੇਸ਼ ਤੌਰ ਤੇ ਪਹੁੰਚੇ। ਗੱਲਬਾਤ ਦੌਰਾਨ ਜਸਮੀਤ ਸਿੰਘ ਮਿੰਟੂ ਨੇ ਕਿਹਾ ਕਿ ਟੋਟਲ 50 ਦੇ ਕਰੀਬ ਜਿਹੜੀਆਂ ਟੀਮਾਂ ਨੇ ਉਹ ਸ਼ਮੂਲੀਅਤ ਕਰ ਰਹੀਆਂ ਹਨ ਅਤੇ ਟੀਮਾਂ ਨੂੰ ਜਿੱਥੇ ਖੇਡ ਕਿੱਟ ਮੁਹੱਈਆ ਕਰਵਾਈ ਜਾ ਰਹੀ ਹੈ, ਉੱਥੇ ਹੀ ਨਗਦ ਇਨਾਮ ਦੇ ਕੇ ਵੀ ਸਨਮਾਨਿਤ ਕੀਤਾ ਜਾਵੇਗਾ। ਅੱਜ ਦੇ ਇਸ ਉਦਘਾਟਨੀ ਸਮਾਰੋਹ ਬਾਰੇ ਹੋਰ ਜਾਣਕਾਰੀ ਉਹਨਾਂ ਨੇ ਕੀ ਸਾਂਝੀ ਕੀਤੀ ਅਤੇ ਕਿਹੜੇ-ਕਿਹੜੇ ਮੁੱਖ ਮਹਿਮਾਨ ਅੱਜ ਦੇ ਇਸ ਉਦਘਾਟਨੀ ਮੈਚਾਂ ਦੇ ਦੌਰਾਨ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਪਹੁੰਚੇ, ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਕੁਰਾਲੀ ਦੇ ਇਸ ਖੇਡ ਗਰਾਊਂਡ ਦੇ ਵਿੱਚ ਤੇ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਝਲਕੀਆਂ ਅਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫੁੱਟਬਾਲ ਕੋਚ ਜਸਮੀਤ ਸਿੰਘ ਮਿੰਟੂ ਦੇ ਨਾਲ ਕਿ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ, ਕਿੰਨੇ ਟੋਟਲ ਮੈਚ ਖੇਡੇ ਜਾਣਗੇ, ਕਿੱਥੋਂ ਕਿੱਥੋਂ ਟੀਮਾਂ ਨੇ, ਕਿਹੜੇ-ਕਿਹੜੇ ਜਗ੍ਹਾ ਦੇ ਉੱਤੇ ਇਹ ਮੈਚ ਨੇ ਜਿਹੜੇ ਉਹ ਕਰਵਾਏ ਜਾ ਰਹੇ ਨੇ। ਆਏ ਹੋਏ ਮਹਿਮਾਨਾਂ ਵੱਲੋਂ ਟੀਮਾਂ ਦੇ ਨਾਲ ਮਿਲਣੀ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਜੋ VIPs ਆਏ ਹੋਏ ਸੀ, ਉਹ ਟੀਮਾਂ ਨੂੰ ਸਨਮਾਨਿਤ ਕਰ ਰਹੇ ਨੇ, ਬੱਚਿਆਂ ਦੇ ਨਾਲ ਮਿਲਣੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਇਹ ਮੈਚ ਨੇ ਜਿਹੜੇ ਉਹ ਆਰੰਭ ਕੀਤੇ ਗਏ ਨੇ।
ਸਰਦਾਰ ਗੁਰਵਿੰਦਰ ਗਿੱਲ ਵਡਾਲਾ ਤੋਂ ਸਾਡਾ ਵੱਡਾ ਵੀਰ, ਸਰਦਾਰ ਸੁਖਦੇਵ ਸਿੰਘ ਬਰੌਲੀ ਤੋਂ ਸੁੱਖਾ ਸਾਡਾ ਭਰਾ, ਮਦਨ ਸਿੰਘ ਜੀ, ਸਰਦਾਰ ਹਰਨੇਕ ਸਿੰਘ ਜੀ, ਨੇਤਰ ਕਲੇਰ ਜੀ, ਸਰਦਾਰ ਲਖਵਿੰਦਰ ਸਿੰਘ ਜੀ, ਸਰਦਾਰ ਰਾਜਦੀਪ ਸਿੰਘ ਹੈਪੀ ਜੀ, ਸਰਦਾਰ ਅਮਰਜੀਤ ਸਿੰਘ ਭੁੱਲਰ ਪ੍ਰਧਾਨ DFA Ropar ਤੋਂ ਤੇ ਉਹਨਾਂ ਨਾਲ ਸਰਦਾਰ ਬਲਵੀਰ ਸਿੰਘ ਚਾਵਲਾ ਜੀ।
ਕੀ ਹੈ ਤੇ ਜਿਹੜੀ ਲੀਗ ਸ਼ੁਰੂ ਹੋਈ, ਉਹਦੇ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਜਸਮੀਤ ਸਿੰਘ ਹੈ, ਮੈਂ ਫੁੱਟਬਾਲ ਕੋਚ ਹਾਂ ਤੇ ਇਹ ਅਸੀਂ ਪਹਿਲੀ ਜ਼ਿਲ੍ਹਾ ਮੋਹਾਲੀ ਦੀ ਪੰਜਾਬ ਪੇਂਡੂ ਫੁੱਟਬਾਲ ਲੀਗ ਸ਼ੁਰੂ ਕੀਤੀ ਹੈ, ਜੋ ਕਿ ਪੂਰੇ ਹਿੰਦੁਸਤਾਨ 'ਚ ਪਹਿਲਾ ਸਾਡਾ ਜ਼ਿਲ੍ਹਾ ਹੈ ਤੇ ਇਸ ਨੂੰ ਕਰਾਉਣ ਦਾ ਜੋ ਸਿਹਰਾ ਹੈ ਠੇਕੇਦਾਰ ਅਮਰਜੀਤ ਸਿੰਘ ਮੈਮੋਰੀਅਲ ਫੁੱਟਬਾਲ ਕਲੱਬ ਨੂੰ ਮਿਲਿਆ ਹੈ।
ਕਿੰਨੇ ਮੈਚ ਹੋਣੇ ਆ ਤੇ ਇਹਦੇ ਮੈਚਾਂ ਬਾਰੇ ਵੀ ਜਾਣਕਾਰੀ ਦਿਓ।
ਇਸ ਲੀਗ ਦੇ ਵਿੱਚ ਤਕਰੀਬਨ 50 ਦੇ ਕਰੀਬ ਮੈਚ ਹੋਣੇ ਨੇ, 22 ਪਿੰਡਾਂ ਦੀਆਂ ਟੀਮਾਂ ਨੇ ਤੇ ਜਿਹੜੇ ਮੈਚ ਹੈ ਇਹ ਸਾਰੇ ਹੋਮ ਅਵੇ ਸਿਸਟਮ ਨਾਲ ਹੋਣੇ ਨੇ, ਕਿਉਂਕਿ ਇੱਥੇ ਅਸੀਂ ਓਪਨਿੰਗ ਕੀਤੀ ਹੈ ਤੇ ਕਲੋਜ਼ਿੰਗ ਹੀ ਕੁਰਾਲੀ ਹੋਣੀ ਹੈ। ਉਸ ਤੋਂ ਬਾਅਦ ਜਿੱਦਾਂ ਹਰੇਕ ਪਿੰਡ ਦੇ ਵਿੱਚ ਖਿਦਰਾਬਾਦ, ਤਿਊੜ, ਗੋਸਲਾਂ, ਜਿੰਨੇ ਵੀ ਸਾਡੇ 22 ਪਿੰਡ ਹੈ, ਸਾਰੇ ਪਿੰਡਾਂ ਦੇ ਵਿੱਚ ਇਹ ਲੀਗ ਦੇ ਮੈਚ ਕਰਵਾਏ ਜਾਣੇ ਨੇ।
ਓਪਨਿੰਗ ਕਰਵਾਉਣ ਦਾ ਕੀ ਫਾਇਦਾ ਹੁੰਦਾ ਜੀ?
ਇਸ ਲੀਗ ਦੇ ਵਿੱਚ ਅਸੀਂ ਇਹ ਦੇਖ ਰਹੇ ਨੇ ਜੋ ਇਹਨਾਂ ਪਿੰਡਾਂ ਦੇ ਵਿੱਚ ਸਾਡੇ ਜੋ ਟੈਲੈਂਟ ਹੈ, ਅਸੀਂ ਆਪਣੇ ਕਲੱਬ ਵੱਲੋਂ ਇੱਕ ਇਨੀਸ਼ੀਏਟਿਵ ਲਿਆ ਹੈ, ਸਾਡੀ ਕਲੱਬ ਦੀ ਪੂਰੀ ਟੀਮ ਖੜੀ ਹੈ, ਤਾਂ ਕਿ ਅਸੀਂ ਉਹਨਾਂ ਜੋ ਚੰਗੇ ਬੱਚੇ ਹੈ ਉਹਨਾਂ ਨੂੰ ਸਿਲੈਕਟ ਕਰਕੇ ਇੱਕ ਚੰਗੀ ਟੀਮ ਬਣਾ ਕੇ ਉਹਨਾਂ ਨੂੰ ਪੂਰੇ ਇੰਡੀਆ ਦੇ ਵਿੱਚ ਮੈਚਾਂ ਲਈ ਲਿਜਾ ਸਕੀਏ ਤੇ ਉਹਨਾਂ ਨੂੰ ਇੱਕ ਤਰ੍ਹਾਂ ਪਲੇਟਫਾਰਮ ਦੇ ਸਕੀਏ, ਤਾਂ ਕਿ ਬੱਚੇ ਪ੍ਰੋਫੈਸ਼ਨਲ ਫੁੱਟਬਾਲ ਵਿੱਚ ਕਿੱਦਾਂ ਜਾਣਗੇ, ਉਹ ਅਸੀਂ ਇੱਕ ਰੋਡ ਮੈਪ ਉਹਨਾਂ ਨੂੰ ਦੇ ਸਕੀਏ।